ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਚੜ੍ਹਿਆ ਸੂਰਜ ਵਾਂਗਰਾਂ ਕੁਝ ਹੀ ਵਿੱਚ ਸਾਲਾਂ, ਆਗੂ ਬਣਿਆ ਪੰਥ ਦਾ ਓ bhindrawala.
ਓ 20ਵੀਂ ਸਦੀ ਇਤਿਹਾਸ ਵਿੱਚ ਜਿਨ ਮਾਰੀਆਂ ਮਾਰਾਂ, bhindrawale ਸ਼ੇਰ ਤੋਂ ਡਰੀਆਂ ਸਰਕਾਰਾਂ।
ਓ ਚੜ੍ਹਿਆ ਸੂਰਜ ਵਾਂਗਰਾਂ ਕੁਝ ਹੀ ਵਿੱਚ ਸਾਲਾਂ, ਆਗੂ ਬਣਿਆ ਪੰਥ ਦਾ ਓ bhindrawala.
ਓ 20ਵੀਂ ਸਦੀ ਇਤਿਹਾਸ ਵਿੱਚ ਜਿਨ ਮਾਰੀਆਂ ਮਾਰਾਂ, bhindrawale ਸ਼ੇਰ ਤੋਂ ਡਰੀਆਂ ਸਰਕਾਰਾਂ।
ਹੋ ਜਿਸ ਦੇ ਇੱਕ ਇੱਕ ਬੋਲ ਵਿੱਚ ਸੀ ਕੌਮੀ ਜਜ਼ਬਾ, ਅਣਖ ਆਣ ਨਾਲ ਜੀਵਣਾ ਦੱਸਦਾ ਹਰ ਮਜ਼ਬਾ।
ਓ ਸਿੱਖੀ ਦੀ ਗੁਲਜ਼ਾਰ ਤੇ ਲੈ ਆਇਆ ਬਹਾਰਾਂ, bhindrawale ਸ਼ੇਰ ਤੋਂ ਡਰੀਆਂ ਸਰਕਾਰਾਂ।
ਹੋ ਸੈਂਟਰ ਦੀ ਸਰਕਾਰ ਨੂੰ,
ਜੀ ਬਈ।
ਹੋ ਸੈਂਟਰ ਦੀ ਸਰਕਾਰ ਨੂੰ ਕਰ ਚੈਲੰਜ ਸਿੱਧੇ, ਕਈ ਨਕਲੀ ਨਿਰੰਕਾਰੀਏ ਪੈਰਾਂ ਵਿੱਚ ਮਿੱਧੇ।
ਓ ਵਾਅਦੇ ਕੀਤੇ ਜਿਨ੍ਹਾਂ ਨੇ ਅਸੀਂ ਲੈਣੀਆਂ ਸਾਰਾਂ, bhindrawale ਸ਼ੇਰ ਤੋਂ ਡਰੀਆਂ ਸਰਕਾਰਾਂ।
ਹੋ ਸੋਚ ਬ੍ਰਾਹਮਣੀ ਕਰ ਦਿੱਤੀ ਕਰ ਕਰ ਤਕਦੀਰਾਂ, ਓਏ ਅੰਮ੍ਰਿਤ ਧਾਰੀ ਖਾਲਸੇ ਪਹਿਨਣ ਸ਼ਮਸ਼ੀਰਾਂ।
ਓ ਹਿੱਕ ਤੇ ਚੜ੍ਹ ਕੇ ਵਸਣਾ ਸਿੰਘਾਂ ਸਰਦਾਰਾਂ, bhindrawale ਸ਼ੇਰ ਤੋਂ ਡਰੀਆਂ ਸਰਕਾਰਾਂ।
ਹੋ ਸ਼ਸਤਰਧਾਰੀ ਹੋਵੋ ਸਿੰਘੋ, ਹੋ ਸ਼ਸਤਰਧਾਰੀ ਹੋਵੋ ਸਿੰਘੋ ਜੇ ਸ਼ਾਨ ਨਾ ਜੀਣਾ, ਓ ਜ਼ਾਲਮ ਜ਼ੁਲਮ ਕਮਾਰਿਆ ਹੋ ਨਿਰਤ ਗਮੀਰਾ।
ਓ ਸਤਵਾਦੀ ਮਹਾਂਪੁਰਸ਼ ਨੂੰ ਲਿਆ ਘੇਰ ਗਦਾਰਾਂ, bhindrawale ਸ਼ੇਰ ਤੋਂ ਡਰੀਆਂ ਸਰਕਾਰਾਂ।
ਹੋ ਕਈ ਰੁਕਾਵਟਾਂ ਉਸ ਦੇ ਰਸਤੇ ਵਿੱਚ ਆਈਆਂ, ਆ ਨੀਤ ਸਰਕਾਰ ਨੇ ਕਈ ਉਲਝਣਾਂ ਪਾਈਆਂ।
ਓ ਜਿਸ ਦੇ ਨਾਲ ਸਨ ਗੱਭਰੂ ਕਈ ਖੜੇ ਹਜ਼ਾਰਾਂ, bhindrawale ਸ਼ੇਰ ਤੋਂ ਡਰੀਆਂ ਸਰਕਾਰਾਂ।
ਹੋ ਦੌੜਿਆ ਜੋ ਸਿੱਖ ਕੌਮ ਦਾ ਬਣ ਰਖਵਾਲਾ, ਉਹ ਸੰਤ ਜਰਨੈਲ ਸਿੰਘ ਸੀ bhindrawala.
ਓ ਸਤਵਾਦੀ ਮਹਾਂਪੁਰਸ਼ ਨੂੰ ਲਿਆ ਘੇਰ ਗਦਾਰਾਂ, bhindrawale ਸ਼ੇਰ ਤੋਂ ਡਰੀਆਂ ਸਰਕਾਰਾਂ, bhindrawale ਸ਼ੇਰ ਤੋਂ ਡਰੀਆਂ ਸਰਕਾਰਾਂ।
ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।